ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ, ਜਦੋਂ ਪੁਲਿਸ ਦੇ ਵੱਲੋਂ ਬੀਤੇ ਦਿਨੀ ਸ਼ਨੀਵਾਰ ਨੂੰ ਚੱਲੀ ਗੋਲੀ ਦੇ ਮਾਮਲੇ ਨੂੰ ਸੁਲਝਾਉਂਦਿਆਂ ਹੋਇਆ ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਉਕਤ ਵਿਅਕਤੀ ਨੂੰ ਹੀ ਕਾਬੂ ਕਰਕੇ ਦੇਸੀ ਕੱਟਾ ਤੇ ਨੌ ਰੌਂਦ ਬਰਾਮਦ ਕੀਤੇ ਗਏ। ਮਿਲੀ ਜਾਣਕਾਰੀ ਦੇ ਮੁਤਾਬਕ ਮੋਟਰਸਾਈਕਲ ਪਿੱਛੇ ਨਜਾਇਜ਼ ਅਸਲਾ ਲੈ ਕੇ ਬੈਠੇ ਉਕਤ ਨੌਜਵਾਨ ਦੇ ਕੋਲੋਂ ਅਚਾਨਕ ਗੋਲੀ ਚੱਲ ਗਈ ਸੀ, ਜਿਸ ਕਾਰਨ ਕਿ ਉਹ ਜ਼ਖਮੀ ਹੋ ਗਿਆ ਸੀ, ਜਿਸ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਜ਼ਖਮੀ ਦੀ ਪਛਾਣ ਰਵੀ ਪੁੱਤਰ ਹੰਸਰਾਜ ਵਾਸੀ ਪਿੰਡ ਜਗਪਾਲਪੁਰ ਵਜੋਂ ਹੋਈ ਸੀ। ਮਾਮਲੇ ਦੀ ਸੂਚਨਾ ਮਿਲਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਪੁਲਿਸ ਪਾਰਟੀ ਦੇ ਸਮੇਤ ਸਿਵਲ ਹਸਪਤਾਲ ਪਹੁੰਚੇ ਤੇ ਜ਼ਖਮੀ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਇਸੇ ਦੌਰਾਨ ਐਸਪੀ ਫਗਵਾੜਾ ਨੇ ਦੱਸਿਆ ਕਿ ਉਕਤ ਨੌਜਵਾਨ ਦੇ ਵੱਲੋਂ ਪੁਲਿਸ ਨੂੰ ਗੁੰਮਰਾਹ ਕਰਦਿਆਂ ਹੋਇਆ ਦੱਸਿਆ ਗਿਆ ਕਿ ਉਹ ਆਪਣੇ ਸਾਥੀ ਨਾਲ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ ਕਿ ਪਿੰਡ ਦੁੱਗਾ ਬਈ ਦੇ ਕੋਲੋਂ ਵਾਸ਼ਰੂਮ ਕਰਨ ਦੇ ਲਈ ਮੋਟਰਸਾਈਕਲ ਤੋਂ ਉਤਰਿਆ ਤਾਂ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸਦੇ ਗੋਲੀ ਮਾਰ ਦਿੱਤੀ ਗਈ, ਜੋ ਕਿ ਉਸਦੀ ਖੱਬੀ ਲੱਤ ਦੇ ਵਿੱਚ ਲੱਗੀ ਹੈ ਤੇ ਪੁਲਿਸ ਨੂੰ ਨੌਜਵਾਨ ਦੇ ਵੱਲੋਂ ਦੱਸੀ ਕਹਾਣੀ ਸ਼ੱਕੀ ਲੱਗੀ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਸ਼ੁਰੂ ਕੀਤੀ ਗਈ ਤਾਂ ਪੁਲਿਸ ਵੱਲੋਂ ਸੀਆਈਏ ਇੰਚਾਰਜ ਬਿਸਮਨ ਸਿੰਘ ਸ਼ਾਹੀ ਤੇ ਐਸਐਚਓ ਰਾਵਲਪਿੰਡੀ ਮਨਜੀਤ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਟੀਮਾਂ ਬਣਾਈਆਂ ਗਈਆਂ। ਇਸ ਦੌਰਾਨ ਪੁਲਿਸ ਨੂੰ ਰਵੀ ਦੇ ਕੋਲੋਂ ਦੇਸੀ ਕੱਟਾ ਹੋਣ ਦੀ ਗੁਪਤ ਸੂਚਨਾ ਮਿਲੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਰਵੀ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸਦੇ ਆਪਣੇ ਹੀ ਦੇਸੀ ਕੱਟੇ ਦੇ ਵਿੱਚੋਂ ਅਚਾਨਕ ਗੋਲੀ ਚੱਲਣ ਦੇ ਨਾਲ ਉਹ ਜ਼ਖਮੀ ਹੋਇਆ। ਉਹ ਆਪਣੇ ਦੋਸਤ ਦੇ ਮੋਟਰਸਾਈਕਲ ਦੇ ਪਿੱਛੇ ਦੇਸੀ ਕੱਟਾ ਲੈ ਕੇ ਬੈਠਾ ਸੀ ਤਾਂ ਅਚਾਨਕ ਹੀ ਇਹ ਗੋਲੀ ਚੱਲ ਪਈ ਹੈ, ਜੋ ਕਿ ਉਸਦੇ ਆਪਣੇ ਹੀ ਲੱਗ ਪਈ ਹੈ। ਪੁਲਿਸ ਕਾਰਵਾਈ ਤੋਂ ਬਚਣ ਦੇ ਲਈ ਉਸਦੇ ਵੱਲੋਂ ਦੇਸੀ ਕੱਟਾ ਫਗਵਾੜਾ ਤੋਂ ਪਲਾਈ ਜਾਂਦੇ ਰਸਤੇ ਦੇ ਵਿੱਚ ਝਾੜੀਆਂ ਦੇ ਵਿੱਚ ਲੁਕੋ ਦਿੱਤਾ ਗਿਆ ਸੀ। ਐਸਪੀ ਫਗਵਾੜਾ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਆਰੋਪੀ ਦੀ ਨਿਸ਼ਾਨਦੇਹੀ ਤੇ ਝਾੜੀਆਂ ਦੇ ਵਿੱਚੋਂ ਦੇਸੀ ਕੱਟਾ ਤੇ ਨੌ ਰੌਂਦ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਆਰੋਪੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਕਤ ਨੌਜਵਾਨ ਦੇ ਪਾਸੋਂ ਰਿਮਾਂਡ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਮਾਮਲਾ ਸੀ ਜਿਹੜਾ ਇੱਕ ਗੋਲੀकांਡ ਹੋਇਆ ਸੀ, ਨੌਜਵਾਨ ਜ਼ਖਮੀ ਸੀ, ਕੀ ਮਾਮਲਾ ਸੀ?
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਅ, ਸ਼੍ਰੀਮਤੀ ਵਤਸਲਾ ਗੁਪਤਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਡਿਸਟ੍ਰਿਕਟ ਕਪੂਰਥਲਾ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅ, ਜਿਹੜਾ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਅ, ਰਵੀ ਨਾਮਕ ਵਿਅਕਤੀ ਹੈ ਜਿਹੜਾ ਜਗਪਾਲਪੁਰ ਦਾ ਰਹਿਣ ਵਾਲਾ ਹੈ, ਉਹ ਜ਼ਖਮੀ ਹਾਲਤ 'ਚ ਸਿਵਲ ਹਸਪੀਟਲ ਭਰਤੀ ਹੋਇਆ। ਇਮੀਡੀਏਟਲੀ, ਕਿਉਂਕਿ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ, ਅ, ਮੇਰੇ ਵੱਲੋਂ ਡੀਐਸਪੀ ਫਗਵਾੜਾ, ਐਸਐਚਓ ਰਾਵਲਪਿੰਡੀ ਔਰ ਸਾਡੀ ਸੀਆਈਏ ਟੀਮਾਂ ਇਮੀਡੀਏਟਲੀ ਉੱਥੇ ਪਹੁੰਚੀਆਂ।
ਅ, ਇਸ ਜ਼ਖਮੀ ਵਿਅਕਤੀ ਦੇ ਅਸੀਂ ਪੁੱਛ ਪੜਤਾਲ ਕੀਤੀ ਤੇ ਸਾਨੂੰ ਥੋੜਾ ਮਾਮਲਾ ਸ਼ੱਕੀ ਜਾਪਿਆ। ਇਨ ਬਿਟਵੀਨ ਇਹਦੇ ਚ ਹਿਊਮਨ ਤੇ ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ, ਟੀਮਾਂ ਵੱਖਰੀਆਂ ਵੱਖਰੀਆਂ ਡਿਪਿਊਟ ਕਰ ਦਿੱਤੀਆਂ ਗਈਆਂ ਤੇ ਸਾਨੂੰ ਇੱਕ ਮੁਖਬਰ ਤੋਂ ਬਹੁਤ ਹੀ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜਾ ਗੋਲੀ ਲੱਗੀ ਹੈ, ਇਹ ਅਸਲ ਦੇ ਵਿੱਚ ਇਹ ਇਸ ਵਿਅਕਤੀ ਦੀ ਆਪਣੀ ਹੀ ਇੱਕ ਇਲੀਗਲ ਵੈਪਨ ਦੀ ਪੋਜੈਸ਼ਨ 'ਚ ਹੈ, ਜਿਹਦੇ ਆਪਦੀ ਹੀ ਗੋਲੀ ਲੱਗੀ ਹੈ ਆਪਦੇ ਵੈਪਨ ਤੋਂ। ਇਸ ਬੰਦੇ ਨੂੰ ਡਿਸਚਾਰਜ ਕਰਵਾਇਆ ਗਿਆ ਅ, ਮਿਤੀ ਅ, ਅਠਾਈ ਨੂੰ ਔਰ ਇੱਕ ਪਰਚਾ ਰਜਿਸਟਰ ਕੀਤਾ ਗਿਆ ਤਰਤਾਲੀ ਬਟਾ ਚੌਵੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਸ ਐਕਟ। ਇਹਦੇ ਡਿਸਚਾਰਜ ਕਰਨ ਤੋਂ ਉਪਰੰਤ ਇਸ ਦੀ ਅਰੈਸਟ ਪਾਈ ਗਈ ਔਰ ਇਹਦੇ ਨਾਲ ਜਿਹੜਾ ਸਾਡੇ ਕੋਲ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ, ਉਹ ਤੋਂ ਪੁੱਛਗਿੱਛ ਕੀਤੀ ਤਾਂ ਇਹਨੇ ਮੰਨਿਆ ਕਿ ਮੇਰਾ ਹੀ ਜਿਹੜਾ ਇੱਕ ਵੈਪਨ ਹੈ, ਉਹ ਮੈਂ ਜਦੋਂ ਇਹ ਇੰਸੀਡੈਂਟ ਹੋਇਆ ਮੇਰੇ ਆਪਣੇ ਕੋਲੋਂ ਹੀ ਲੱਗਿਆ ਹੈ ਔਰ ਇਹ ਇਲੀਗਲ ਵੈਪਨ ਹੈ ਤੇ ਇਹ ਮੈਂ ਕਿਤੇ ਝਾੜੀਆਂ ਦੇ ਵਿੱਚ ਅ, ਫਗਵਾੜੇ ਤੋਂ ਪਲਾਹੀ ਰੋਡ ਦੇ ਉੱਪਰ ਝਾੜੀਆਂ 'ਚ ਲੁਕੋਇਆ ਹੋਇਆ ਹੈ। ਇਹਦੀ ਹੀ ਨਿਸ਼ਾਨਦੇਹੀ ਦੇ ਉੱਪਰ ਅ, ਇਹਦੇ ਤੋਂ ਰਿਕਵਰੀ ਕਰਵਾਈ ਗਈ ਤੇ ਇੱਕ ਦੇਸੀ ਕੱਟਾ ਔਰ ਨੌ ਰੌਂਦ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਕਰਾਏ ਗਏ।
ਤੇ ਮੈਮ, ਕੀ ਨਾਮ ਹੈ ਇਸ ਵਿਅਕਤੀ ਦਾ ਜਿਹਨੂੰ ਫੜਿਆ?
ਜੀ, ਰਵੀ ਪੁੱਤਰ ਹੰਸਰਾਜ, ਵਾਸੀ ਜਗਪਾਲਪੁਰ, ਥਾਣਾ ਰਾਵਲਪਿੰਡੀ। ਔਰ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਅਪਰਾਧਿਕ ਮਸਲਾ ਅ, ਮਾਮਲਾ ਹੈਗਾ, ਅੱਠ ਬਟਾ ਇੱਕੀ ਐਫ ਆਈ ਆਰ ਰਜਿਸਟਰਡ ਹੈ ਜੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਚੌਂਤੀ ਆਈ ਪੀ ਸੀ ਰਾਵਲਪਿੰਡੀ।
ਜਿਹੜਾ ਵਿਅਕਤੀ ਇਹਦੇ ਇੱਕ ਨਾਲ ਸੀਗਾ, ਉੱਤੇ ਵੀ ਕੋਈ ਮਾਮਲਾ ਦਰਜ ਹੈ?
ਅ, ਇਹਦੇ ਨਾਲ ਇੱਕ ਲੜਕਾ ਪ੍ਰਭਜੋਤ ਸਿੰਘ ਸੀ, ਅ, ਜਗਪਾਲਪੁਰ ਦਾ ਹੀ ਉਹ ਵੀ ਰਹਿਣ ਵਾਲਾ, ਇਹ ਦੋਸਤ ਨੇ, ਪਰ ਉਹਦਾ ਨਾ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਫਿਲਹਾਲ ਦੀ ਤਫਤੀਸ਼ ਦੇ ਵਿੱਚ ਉਹਦਾ ਇਸ ਦੇ ਨਾਲ ਕੋਈ ਵੀ ਕ੍ਰਿਮੀਨਲ ਸੰਬੰਧ ਨਹੀਂ ਪਾਇਆ ਗਿਆ। ਪਰ ਫਿਰ ਵੀ ਕਿਉਂਕਿ ਦੋ ਦਿਨ ਦਾ ਸਾਨੂੰ ਰਿਮਾਂਡ ਮਿਲ ਗਿਆ, ਇਹਦੇ ਤੋਂ ਕਿੱਥੋਂ ਇਹ ਵੈਪਨ ਲੈ ਕੇ ਆਇਆ, ਇਸ ਦੇ ਸਾਥੀ ਦਾ ਕੀ ਕੋਈ ਰੋਲ ਸੀਗਾ ਕਿ ਨਹੀਂ, ਉਹ ਸਾਰੀ ਪੁੱਛ ਪੜਤਾਲ ਕੀਤੀ ਜਾਏਗੀ।
ਤੇ ਮੈਮ, ਇਹਨੇ ਕੋਈ ਮੰਨਿਆ ਵੀ ਇਸ ਤੋਂ ਪਹਿਲਾਂ ਕੋਈ ਲੁੱਟ ਖੋਹ ਦਾ ਮਾਮਲਾ ਕੋਈ ਇੱਦਾਂ ਦਾ?
ਇਹ ਹੁਣ ਦੌਰਾਨੇ ਰਿਮਾਂਡ ਇਹ ਸਾਰੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਏਗੀ।
ਤੇ ਰੌਂਦ ਕਿੰਨੇ ਬਰਾਮਦ ਹੋਏ ਜੀ?
ਨੌ ਰੌਂਦ ਮਿਲੇ ਜੀ ਤਿੰਨ ਸੌ ਪੰਦਰਾਂ ਬੋਰ ਦੇ।
ਤੇ ਮੈਡਮ, ਇਹ ਤੇ ਗੋਲੀ ਲੱਗੀ ਕਿੱਦਾਂ ਆ?
ਇਹ ਹਜੇ ਤੱਕ ਜੋ ਇਹ ਕਹਿ ਰਿਹਾ ਜੀ, ਅਚਾਨਕ ਇਹਦੇ ਕੋਲੇ ਹੈਂਡਲ ਕਰਦਿਆਂ ਹੋਇਆਂ ਮਿਸ ਫਾਇਰ ਹੋਇਆ। ਇਹ ਜਾਂ ਤਾਂ ਇਹਨੂੰ ਟਰਾਈ ਕਰ ਰਿਹਾ, ਪਰ ਕਿਉਂਕਿ ਹਜੇ ਇਹਦੀ ਕੰਡੀਸ਼ਨ ਥੋੜੀ, ਹੁਣੇ ਡਿਸਚਾਰਜ ਹੋਇਆ, ਰਾਤ ਨੂੰ ਇਹਦੀ ਡਿਸਚਾਰਜ ਹੋਇਆ, ਸੋ ਜਿੰਨੀ ਅ, ਪੁੱਛਗਿੱਛ ਹੈ ਇਹਨੂੰ ਅ, ਅਸੀਂ ਦੌਰਾਨੇ ਰਿਮਾਂਡ ਕਰਾਂਗੇ, ਕਿਉਂਕਿ ਇਹਨਾਂ ਨੂੰ ਦਿਨੇ ਅਸੀਂ ਲੈ ਕੇ ਗਏ, ਜੱਜ ਸਾਹਿਬ ਦੇ ਪੇਸ਼ ਕੀਤਾ ਹੈਗਾ।
ਜਿਹੜਾ ਵੈਪਨ ਉੱਥੇ ਲੁਕੋਇਆ ਸੀ ਜਿੱਥੇ ਵਾਰਦਾਤ ਹੋਈ?
ਅ, ਨਹੀਂ, ਵੈਪਨ ਇਹਨੇ ਅ, ਅ, ਫਗਵਾੜਾ ਟੂ ਪਲਾਹੀ ਰੋਡ ਤੇ ਲੁਕੋਇਆ ਹੋਇਆ ਸੀਗਾ।
ਤੇ ਮੈਮ, ਇਹਨੇ ਮੰਨਿਆ ਵੈਪਨ ਜਿਹੜਾ ਲੈ ਕੇ ਕਿੱਥੋਂ ਆਇਆ ਸੀ, ਇਹ ਸਮਝਿਆ ਕੁਛ?
ਫਿਲਹਾਲ ਇਹ ਕਹਿੰਦਾ ਜੀ ਮੈਂ ਦੋ ਸਾਲ ਪਹਿਲਾਂ ਕਿਤੋਂ ਯੂਪੀ ਤੋਂ ਮੰਗਵਾਇਆ ਹੈਗਾ, ਪਰ ਡਿਟੇਲਡ ਇਹਦੀ ਜਿਹੜੀ ਪੁੱਛ ਪੜਤਾਲ ਹੈ, ਇਹ ਰਿਮਾਂਡ ਦੇ ਵਿੱਚ ਅਸੀਂ ਇਹਦੀ ਕਲੀਅਰ ਕਰਾਂਗੇ।
ਨਹੀਂ, ਦੋ ਸਾਲ ਤੋਂ ਕਿੱਥੇ ਰੱਖਿਆ ਸੀ ਇਹਨੇ ਜੀ?
ਇਹ ਇਹਦੇ ਆਪ ਦੀ ਪੋਜੈਸ਼ਨ ਸੀਗਾ। ਇਹਦੀਆਂ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਰਿਮਾਂਡ ਦੇ ਦੌਰਾਨ ਪੁੱਛਾਂਗੇ।
ਕਿੰਨੇ ਦਿਨ ਦਾ ਰਿਮਾਂਡ ਮੈਮ ਹਾਸਲ ਹੋਇਆ?
ਦੋ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਮੈਡਮ, ਗੋਲੀ ਚੱਲਣ ਤੋਂ ਬਾਅਦ ਇਹ ਰਵਾ- ਆਹ ਜਿਹੜਾ ਕੱਟਾ ਸੀਗਾ ਜੀ, ਉੱਥੇ ਸੁੱਟ ਗਿਆ ਸੀ ਝਾੜੀਆਂ ਜਾ ਕੇ।
ਹਾਂਜੀ ਹਾਂਜੀ ਇਹ ਡਰ ਗਏ because immediate ਜਿਵੇਂ ਇਹਦੇ ਨਾਲ ਦਾ ਸਾਥੀ ਵੀ ਸੀਗਾ, ਇਹਨੂੰ ਇਮੀਡੀਏਟ ਮੈਡੀਕਲ ਹੈਲਪ ਦੀ ਲੋੜ ਸੀ, ਸੋ ਇਹਨੂੰ ਇਹ ਇਹ ਸਿਵਲ ਹਸਪੀਟਲ ਲੈ ਆਏ ਤੇ ਫਿਰ ਸਾਡੇ ਮੌਕੇ ਤੇ ਟੀਮਾਂ ਪਹੁੰਚੀਆਂ, ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕੀਤੀ।
ਠੀਕ।